ਇਹ ਅੰਦਰ ਮੰਗ ਪੱਤਰ ਦਿੱਤਾ ਤੁਸੀਂ ਹੁਣ ਵਾਇਰ ਟੀਕਾ ਖਾਲਸਾ ਆ ਵੇ ਦੇ ਤੇ ਮੇਰਾ ਨਾਮ ਹਰਜਿੰਦਰ ਸਿੰਘ ਗਿੰਦਾ ਅਸੀਂ ਕੁਝ ਦਿਨ ਪਹਿਲਾਂ ਵੀ ਇੱਥੇ ਏਡੀਸੀ ਕੋ ਆਏ ਸੀਗੇ ਰਿਗਾਰਡਿੰਗ ਜਿਹੜੀ ਸੀਮੋ ਅਸੀਂ ਮੈਮੋਰੰਡਮ ਦੇਣ ਦੇ ਲਈ ਡਾਕੂਮੈਂਟ ਦਿੱਤਾ ਸੀਗਾ ਸਾਡਾ ਵਿਸ਼ਾ ਇਹ ਸੀਗਾ ਕਿ ਛੱਤ ਪੂਜਾ ਆ ਰਹੀ ਹੈ ਪੰਜਾਬ ਵਿੱਚ ਵੱਡੀ ਗਿਣਤੀ ਵਿੱਚ ਪ੍ਰਵਾਸੀ ਰਹਿੰਦੇ ਪ੍ਰਵਾਸੀ ਜਿਹੜੇ ਆ ਆਪਣੇ ਧਾਰਮਿਕ ਪ੍ਰੋਗਰਾਮ ਨੂੰ ਧਾਰਮਿਕ ਤਰੀਕੇ ਨਾਲ ਨਾ ਮਨਾ ਕੇ ਉਹਦੇ ਵਿੱਚ ਹੋਰ ਕਈ ਤਰੀਕੇ ਦੀਆਂ ਹੁੱਲੜ ਬਾਜ਼ੀਆਂ ਹੁੰਦੀਆਂ ਨੇ ਉਹਨਾਂ ਨੂੰ ਪ੍ਰਸ਼ਾਸਨ ਜਿਹੜਾ ਆਪ ਰੋਕੇ ਨੀਤੇ ਜੀ ਆਮ ਲੋਕ ਰੋਕਦੇ ਫਿਰ ਝਗੜੇ ਵਾਲਾ ਮਸਲਾ ਬਣ ਜਾਂਦਾ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਪਹਿਲੇ ਹੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਸੀਸੀਐਮ ਨੂੰ ਵੀ ਸੰਬੋਧਨ ਹੋਏ ਸੀਗੇ ਪ੍ਰੈਸ ਨੂੰ ਵੀ ਡੀਲ ਕੀਤਾ ਸੀਗਾ ਬਟ ਉਸ ਦੇ ਬਾਵਜੂਦ ਕੀ ਹੋਇਆ ਛੱਟ ਪੂਜਾ ਦੇ ਦੌਰਾਨ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਬੜਾ ਵੱਡਾ ਫੇਲੀਅਰ ਸਾਹਮਣੇ ਆਇਆ ਉਹਨਾਂ ਨੇ ਕੋਈ ਪੁਕਟਾ ਇੰਤਜ਼ਾਮ ਨਹੀਂ ਕੀਤੇ ਸਾਡੇ ਜਲੰਧਰ ਇੱਕ ਬੜੀ ਵੱਡੀ ਘਟਨਾ ਹੋ ਗਈ ਹੈ ਜਲੰਧਰ ਦੇ ਵਿੱਚ ਨਾ ਲੰਬਾ ਪਿੰਡ ਚੌਂਗ ਦੇ ਕੋਲ ਇੱਕ ਸਲਾਨੀ ਮਾਤਾ ਮੰਦਰ ਹੈਗਾ ਜਿੱਥੇ ਪ੍ਰਵਾਸੀਆਂ ਨੇ ਛੱਟ ਪੂਜਾ ਦਾ ਇੱਕ ਪ੍ਰੋਗਰਾਮ ਦੇ ਰੂਪ ਵਿੱਚ ਤਿਆਰੀ ਕੀਤੀ ਸੀਗੀ ਉਸ ਤਿਆਰੀ ਦੌਰਾਨ ਉਹਨਾਂ ਨੇ ਉੱਥੇ ਪਟਾਕਿਆਂ ਦੇ علاوہ ਜਿਹੜਾ ਪਟਾਸ਼ ਵਗੈਰਾ ਚਲਾਉਂਦੇ ਨਾ ਇਹ ਚੀਜ਼ਾਂ ਵੀ ਉੱਥੇ ਲੈ ਕੇ ਉਹਨਾਂ ਨੇ ਚਲਾਈਆਂ ਤੇ ਖੁੱਲੜ ਬਾਜੀ ਬਹੁਤ ਹੋਰੀ ਸੀ ਖੁੱਲੜ ਬਾਜੀ ਦੌਰਾਨ ਉੱਥੇ ਕੀ ਹੋਇਆ ਇੱਕ ਨਾਲ ਗੋਡਾਊਨ ਸੀਗਾ ਕਿਸੇ ਭਰਾ ਦਾ ਟਾਇਰਾਂ ਦਾ ਗੋਡਾਊਨ ਉਸ ਗੋਡਾਊਨ ਨੂੰ ਅੱਗ ਲੱਗ ਗਈ ਜਦੋਂ ਅੱਗ ਲੱਗ ਗਈ ਤੇ ਅੱਗ ਦੇ ਲੱਗਣ ਨਾਲ ਉੱਥੇ ਬਿਲਕੁਲ ਪਿੱਛੇ ਇੰਡੀਅਨ ਆਇਲ ਦਾ ਡਿੱਪੂ ਵੀ ਹੈਗਾ ਉਿੱਤੇ ਉੱਥੇ ਇੱਕ ਤਰ੍ਹਾਂ ਨਾਲ ਤਾਂ ਅਸੀਂ ਇਹ ਮੰਨ ਕੇ ਚੱਲੀਏ ਕਿ ਪਟ્રોલ ਦੇ ਕੋਲ ਮੱਛਾ ਸੰਖੇੜਨ ਵਾਲੀ ਗੱਲ ਆ ਅਸੀਂ ਉੱਥੇ ਉਹ ਚੀਜ਼ਾਂ ਕਰ ਰਹੇ ਆ ਜਿਹੜੀਆਂ ਉਸ ਇਲਾਕੇ 'ਚ ਰੈਡ ਅਲਰਟ ਹੋਣ ਕਰਕੇ ਨਹੀਂ ਕਰ ਸਕਦੇ ਹੂੰ ਹੂੰ ਤੇ ਪ੍ਰਸ਼ਾਸਨ ਦੀ ਕੋਈ ਤਿਆਰੀ ਨਹੀਂ ਸੀਗੀ ਜਿਨ੍ਹਾਂ ਨੇ ਉਹ ਜਗ੍ਹਾ ਜਾ ਕੇ ਆ ਸਾਰਾ ਕੁਝ ਕੀਤਾ ਉਹਨਾਂ ਦੇ ਇੱਕ ਵੀ ਬੰਦੇ ਦੇ ਉੱਤੇ ਕਿਸੇ ਤਰੀਕੇ ਦੇ ਮਤਲਬ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ ਤੇ ਸਾਡੇ ਜਦੋਂ ਉੱਥੇ ਮੌਕੇ ਤੇ ਕੋਈ ਬੰਦੇ ਜਿਹੜੇ ਉੱਥੇ ਪਹੁੰਚੇ ਉਹਨਾਂ ਨਾਲ ਵੀ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ ਈਵਨ ਪੁਲਿਸ ਪ੍ਰਸ਼ਾਸਨ ਨੇ ਵੀ ਗੱਲ ਨੂੰ ਕਿਸੇ ਨਾ ਕਿਸੇ ਹੱਦ ਤੱਕ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ ਬਟ ਆਪਾਂ ਜਿ ਇੱਥੇ ਸੀਪੀ ਐਡੀਸੀਪੀ ਐਡੀਸੀਪੀ ਸਾਹਮਣੇ ਮਿਲੇ ਆ ਸ਼ਰਮਾ ਜੀ ਨੂੰ ਜੀ ਸਰਮਾ ਸੰਦੀਪ ਸ਼ਰਮਾ ਜੀ ਨੂੰ ਮਿਲੇ ਆ ਉਹਨਾਂ ਨੂੰ ਅਸੀਂ ਆਪਣੀ ਸਾਰੀ ਕੰਪਲੇਂਟ ਦਿੱਤੀ ਹੈ ਤੇ ਅਸੀਂ ਮੰਗ ਰੱਖੀ ਹੈ ਕਿ ਜਿਹੜੇ ਵੀ ਉਸ ਕਮੇਟੀ ਦੇ ਬੰਦੇ ਨੇ ਉਸ ਮਾਤਾ ਸਲਾਨੀ ਮੰਦਰ ਦੇ ਜਿਹੜੀ ਕਮੇਟੀ ਹੈ ਤੇ ਖਾਸ ਤੌਰ ਤੇ ਜਿਹੜੇ ਉਸ ਬੰਦੇ ਜਿਹੜਾ ਇੱਕ ਮਿਸ਼ਰਾ ਕਰਕੇ ਬੰਦਾ ਹੈਗਾ ਉਸ ਬੰਦੇ ਨੇ ਉੱਥੇ ਜਿਹੜਾ ਉਹ ਸਾਰੀ ਹੁੱਲੜਬਾਜੀ ਨੂੰ ਜਿਹੜੀ ਹੈ ਜਗ੍ਹਾ ਦਿੱਤੀ ਹੈ ਉਹਦੇ ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਆ ਤੇ ਉਹਦੇ ਕਰਕੇ ਅਸੀਂ ਇੱਥੇ ਅੱਜ ਸਾਰੇ ਹੁੱਲੜਬਾਜੀ ਤੁਸੀਂ ਕਹਿੰਦੇ ਕਿਸ ਤਰੀਕੇ ਦੇ ਹੁੱਲੜਬਾਜੀ ਹੋਈ ਉੱਥੇ ਤੇ ਸੈਕੰਡ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਹੋਵੇ ਉਹਨਾਂ ਨੇ ਜਾਣਬੁੱਝ ਕੇ ਅੱਗ ਲਈ ਤਾਂ ਕਾਰਵਾਈ ਹੋਵੇ ਅੱਗ ਦਾ ਕਾਰਨ ਨਹੀਂ ਉਹਨਾਂ ਨੇ ਦੱਸਿਆ ਅੱਗ ਦਾ ਕਾਰਨ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ ਤੁਹਾਡੀ ਜਾਣਕਾਰੀ ਦੱਸ ਦਿੰਦੇ ਆ ਜਿਹੜਾ ਟਾਇਰ ਹੁੰਦਾ ਨਾ ਔਰ ਅੰਦਰ ਨੇ ਇੱਕ ਕੈਮੀਕਲ ਹੁੰਦਾ 710 ਨੰਬਰ ਦਾ ਜੇ ਟਾਇਰ ਹੁੰਦਾ ਨਾ ਉਹਨੂੰ ਪਟਾਕੇ ਨਾਲ ਅੱਗ ਨਹੀਂ ਲੱਗ ਸਕਦੀ ਜਿਹੜੀ ਅੱਗ ਲਾਉਣ ਦੇ ਲਈ ਨਾ ਉਹਨੂੰ ਅੱਗ ਤੋਂ ਅੱਗ ਦੇਣੀ ਪੈਂਦੀ ਆ ਹੂੰ ਹੂੰ ਤੇ ਉੱਥੇ ਉਸ ਚੀਜ਼ ਦੇ ਲਈ ਕੋਈ ਵੀ ਕਾਰਨ ਬਣਾਇਆ ਗਿਆ ਜਿਹੜੀ ਜਾਂਚ ਹੋਣੀ ਚਾਹੀਦੀ ਆ ਕੀ ਦੇ ਧਰਮ ਦੇ ਵਿੱਚ ਦਖਲੰਦਾ ਜੀ ਨਹੀਂ ਕਰ ਰਹੇ ਹੂੰ ਹੂੰ ਹੋਰ ਵੀ ਬੜੀਆਂ ਥਾਵਾਂ ਦੇ ਉੱਤੇ ਈਵਨ ਜਿਹੜੀ ਬਾਵਾ ਖੇਲ ਨਹਿਰ ਵਗਦੀ ਆ ਨਹਿਰ ਦੇ ਉੱਤੇ ਵੀ ਪਾਠ ਪੂਜਾ ਦਾ ਜਿਹੜਾ ਉਹਨਾਂ ਨੇ ਪੂਰਾ ਇੰਤਜ਼ਾਮ ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਦੇ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਆ ਸਾਰਾ ਕੁਝ ਹੋ ਵੀ ਰਿਹਾ ਆ ਮਰ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਨਾ ਸਿਰਫ ਅਸੀਂ ਉਹਨਾਂ ਨੂੰ ਹੁੱਲੜਬਾਜੀ ਕਰਨ ਤੋਂ ਰੋਕ ਰਹੇ ਹਾਂ ਅਸੀਂ ਉਹਨਾਂ ਨੂੰ ਡਿਸਪਲਿਨ ਹੋਣ ਲਈ ਵੀ ਕਹਿ ਰਹੇ ਹਾਂ ਨਹੀਂ ਬਰਲੇ ਤੁਹਾਡੇ ਨਾਲ ਮੈਂ ਗੱਲ ਵੀ ਰੱਖੀ ਸੀਗੀ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ ਉਹਨਾਂ ਪ੍ਰੋਗਰਾਮਾਂ ਦੇ ਦੌਰਾਨ ਉਹ ਉੱਥੇ ਨਾਚ ਗਾਣੇ ਵਾਲੀਆਂ ਬੀਬੀਆਂ ਸਾਥ ਲੈਂਦੇ ਆ ਬਹੁਤ ਰਸਤੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਦੇ ਆ ਜਿਹਦੇ ਨਾਲ ਪੰਜਾਬ ਸ਼ਰਮਸਾਰ ਹੁੰਦਾ ਆ ਅਸੀਂ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਕੰਪਲੇਂਟ ਦਿੱਤੀ ਸੀਗੀ ਤੇ ਇਹਨਾਂ ਨੂੰ ਬਣਦਾ ਸੀਗਾ ਕਿ ਇਹ ਪੁਕਤਾ ਤਿਆਰੀ ਕਰਦੇ ਜੇ ਮੰਨ ਲਓ ਹੁਣ ਪਟਾਖ ਪੰਜਾਬ ਚ ਬੈਨ ਹੈਗੀ ਪੰਜਾਬ ਚ ਕੀ ਪੂਰੇ ਭਾਰਤ ਚ ਬੈਨ ਹੋਣੀ ਹੈ ਕਿਉਂਕਿ ਉਹ ਗੈਰ ਕਾਨੂੰਨੀ ਢੰਗ ਨਾਲ ਚਲਾਈ ਜਾਂਦੀ ਹੈ ਜੇ ਇਹੋ ਜੀ ਕੀ ਚੀਜ਼ ਕੋਈ ਚਲਾ ਰਿਹਾ ਤੇ ਰੋਕਣਾ ਕਿੰਨੇ ਆ ਜੇ ਆਮ ਬੰਦਾ ਰੋਕੇਗਾ ਫਿਰ ਤੇ ਤੁਸੀਂ ਮੰਨ ਕੇ ਚਲੋ ਕਿ ਝਗੜਾ ਆ ਅਸੀਂ ਆਪਣੇ ਨਾਲ ਨਹੀਂ ਝਗੜਾ ਪਾਣਾ ਚਾਹੁੰਦੇ ਅਸੀਂ ਇਹ ਚਾਹੁੰਦੇ ਆ ਕਿ ਪ੍ਰਸ਼ਾਸਨ ਕਿਉਂ ਆਪਣੀਆਂ ਡਿਊਟੀਆਂ ਤੋਂ ਪਛੇਪ ਭੱਜਦਾ ਆ ਉਹ ਆਪਣੀ ਡਿਊਟੀ ਬਾਖੂਬੀ ਕਰੇ ਤਾਂ ਕਿ ਸਾਡਾ ਆਪਸ ਚ ਬਣਿਆ ਰਹੇ ਪਿਆਰ ਹੁਣ ਅਸੀਂ ਉਹਨਾਂ ਦੇ ਮੋਰੇ ਇੱਕ ਤਰੀਕੇ ਨਾਲ ਕਟਖਰੇ ਜਿਹਾ ਆ ਜਾਣੇ ਆ ਕਿ ਸ਼ਾਇਦ ਅਸੀਂ ਉਹਨਾਂ ਨੂੰ ਦੇਖ ਨਹੀਂ ਸਿਕਾਂਦੇ ਜਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਨਹੀਂ ਉਹ ਆਪਣਾ ਪ੍ਰੋਗਰਾਮ ਤਾਂ ਧਾਰਮਿਕ ਤਰੀਕੇ ਨਾਲ ਬਣਾਉਣ ਸਾਨੂੰ ਕੋਈ ਇਤਰਾਜ਼ ਨਹੀਂ ਐ ਬਸ ਜਿਹੜੇ ਉਹਨਾਂ ਦੇ ਮੁੰਡੇ ਟ੍ਰਿਪਲਿੰਗਾ ਕਰ ਕਰਕੇ ਪਟਾਕੇ ਰਸਤੇ 'ਚ ਚਲਾ ਕੇ ਪਾਈਪਾਂ ਵਾਲੇ ਪਟਾਕੇ ਜਲਾ ਕੇ ਇਹਨੂੰ ਹੁੱਲੜਵਾਜੀ ਕਹਿੰਦੇ ਭਾਜੀ ਹੂੰ ਹੂੰ ਇਹ ਹੁੱਲੜਵਾਜੀ ਹੁੰਦੀ ਆ ਜਿਹੜੀ ਬੰਦਿਆਂ ਦੇ ਵਿੱਚ ਡਿਸਪਲਿਨ ਨਾਲ ਦੀ ਚੀਜ਼ ਨਾ ਹੋਵੇ ਉਹ ਕੋਈ ਕ੍ਰਾਈਮ ਕਰਦੇ ਨੇ ਉਹਨਾਂ ਨੇ ਬਾਈਕਾਂ ਦੇ ਵਿੱਚ ਲੰਬੇ ਲੰਬੇ ਸ਼ੂਰੇ ਰੱਖੇ ਹੋਣ ਹਨ ਉਹ ਕਿਸੇ ਨੂੰ ਵੀ ਰਾਤੀਂ ਲੁੱਕ ਖੋ ਲੈਣ ਤੇ ਉਹਦਾ ਕੌਣ ਹੈ ਜ਼ਿੰਮੇਵਾਰ ਆਪਾਂ ਨੇ ਅੱਜ ਤੱਕ ਦੇਖਿਆ ਨਹੀਂ ਹੁਣ ਦੇਖੋ ਦੋ ਦਿਨ ਹੋ ਗਏ ਇਸ ਘਟਨਾ ਨੂੰ ਹੋਏ ਪ੍ਰਸ਼ਾਸਨ ਨੂੰ ਅਸੀਂ ਇਹ ਪੁੱਛਿਆ ਕਿ ਕਿਸੇ ਤੇ ਕਾਰਵਾਈ ਹੋਈ ਕੋਈ ਇੱਕ ਬੰਦੇ ਨੇ ਪਰਚਾ ਹੋਇਆ ਕੋਈ ਤੁਸੀਂ ਆਪਣੇ ਤੌਰ ਤੇ ਪਰਚਾ ਕੀਤਾ ਮੰਨ ਲਓ ਕੋਈ ਸਾਹਮਣੇ ਨਹੀਂ ਆਇਆ ਕਿਸੇ ਨੇ ਕੰਪਲੇਂਟ ਨਹੀਂ ਦਿੱਤੀ ਪ੍ਰਸ਼ਾਸਨ ਆਪਣੇ ਤੌਰ ਤੇ ਐਡੀ ਵੱਡੀ ਨਗਾਲੀ ਨੂੰ ਕਿੱਦਾਂ ਇਗਨੋਰ ਕਰ ਸਕਦਾ ਐਫ ਆਈ ਆਰ ਦਾ ਫੁੱਲ ਫਾਰਮ ਹੈ ਫਰਸਟ ਇਨਫੋਰਮੇਸ਼ਨ ਰਿਪੋਰਟ ਉਹਨੂੰ ਰਿਪੋਰਟ ਕਰਨਾ ਪੈਂਦਾ ਜਦੋਂ ਤੁਸੀਂ ਬੈਠੇ ਹੀ ਤੇਲ ਦੇ ਡੀਪੂਆਂ ਦੇ ਉੱਤੇ ਹੋਵੋ ਉਹ ਮਿਸਾਲ ਜਿੰਨਾ ਕੰਮ ਕਰੂਗਾ ਡੀਪੂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਕਿੱਡਾ ਵੱਡਾ ਡੀਪੂ ਆ ਜਿੱਥੋਂ ਸਾਰੇ ਇੰਡੀਆ ਨੂੰ ਤੇਲ ਦੀ ਸਪਲਾਈ ਜਾਂਦੀ ਆ ਤੋ ਹੁਣ ਤੁਸੀਂ ਮੋਟ ਦੇ ਪਾਕੇ ਅੱਗ ਨਾ ਖੜੰਡੇ ਆ ਤੇ ਇਹ ਤਾਂ ਬੜੀ ਵੱਡੀ ਨਿਕਲੀ ਆ ਇੱਥੇ ਕਿਸੇ ਨਹੀਂ ਮਾੜੀ ਮਨਸ਼ਾ ਵੀ ਹੋ ਸਕਦੀ ਆ ਅਸੀਂ ਏਸੀ ਚੀਜ਼ ਨੂੰ ਮੱਦੇ ਨਜ਼ਰ ਰੱਖ ਕੇ ਇਹਨਾਂ ਦੇ ਸਾਰਿਆਂ ਦੇ ਵਿੱਚ ਗੱਲ ਰੱਖੀ ਆ ਕਿ ਤੁਸੀਂ ਇਸ ਦੀ ਪੁੱਤਾ ਜਿਹੜੀ ਜਾਂਚ ਕਰੋ ਪ੍ਰੋਪਰ ਜਾਂਚ ਹੋਵੇ ਕਿਥੇ ਸ਼ਰਾਧਤ ਨਾ ਹੋਵੇ ਇਹੋ ਜੀ ਹੋਵੇ ਜੇ ਤਨਾ ਪੂਰਾ ਜੰਗਲ ਜਲ ਜਾਵੇ ਇਸ ਕਰਕੇ ਅਸੀਂ ਤੁਹਾਨੂੰ ਇੱਥੇ ਸੰਬੋਧਨ ਹੋਏ ਆ ਤੇ ਕਮਿਸ਼ਨਰ ਸਾਹਿਬ ਨੂੰ ਮੰਗ ਬੰਤਰ ਜਿਹੜਾ ਕਮੇਟੀ ਕਰਨ ਤੁਸੀਂ ਕਹਿੰਦੇ ਹੋ ਮੰਦਰ ਕਮੇਟੀ ਦੇ ਕਰਨ ਕਾਰਵਾਈ ਕੀਤੀ ਕਰਨ ਜਿਹੜੀ ਕਮੇਟੀ ਹੈ ਨਾ ਉਹਨਾਂ ਨੂੰ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ ਜਿੱਦਾਂ ਅਸੀਂ ਹੁਣ ਨਗਰ ਕੀਰਤਨ ਕਰਨਾ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪ੍ਰਭਾ ਰਿਹਾ ਹੈ ਅਸੀਂ ਇੰਤਜ਼ਾਮ ਸਾਰੇ ਜਿਹੜੇ ਕਰਨੇ ਹੁੰਦੇ ਆ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਡੀਸੀ ਨੂੰ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਰਿਆਂ ਨੂੰ ਆਪਣੇ ਵੱਲੋਂ ਇਨਵੀਟੇਸ਼ਨ ਵੀ ਦਿੰਨੇ ਆ ਤੇ ਉਹਨਾਂ ਨੂੰ ਮੁਰੇ ਮੰਗ ਰੱਖਦੇ ਆ ਕਿ ਤੁਹਾਡਾ ਸਹਿਯੋਗ ਚਾਹੀਦਾ ਤੁਸੀਂ ਇਸ ਇਸ ਤਰੀਕੇ ਨਾਲ ਸਾਡਾ ਸਹਿਯੋਗ ਕਰਿਓ ਤਾਂ ਕਿ ਡਿਸਪਲਿਨ ਬਣਿਆ ਰਵੇ ਕਿਉਂਕਿ ਸਾਡੇ ਕੋਲ ਸਾਰੇ ਸੋਰਸਸ ਨਹੀਂ ਹੈਗੇ ਸੋਰਸਸ ਸਾਰੇ ਇਹਨਾਂ ਕੋਲ ਆ ਅਸੀਂ ਟੈਕਸ ਪੇ ਕਰਦੇ ਆ ਉਹਨਾਂ ਟੈਕਸ ਵਿੱਚੋਂ ਸਾਰਾ ਐਡਮਿਨਿਸਟ੍ਰੇਸ਼ਨ ਬ ਬਟ ਜਦੋਂ ਇਹਨਾਂ ਨੇ ਦਫ਼ਤਰ ਜੀ ਬਹਿਣਾ ਆ ਇਹਨਾਂ ਨੇ ਫੈਸਿਲੀਟੇਟ ਨਹੀਂ ਕਰਨਾ ਯਾ ਬੰਦੇ ਜਿਹੜੇ ਕਰੋੜਾਂ ਦੇ ਨੁਕਸਾਨ ਹੋ ਜਾਣ ਉਹਨੂੰ ਹੀ ਡਰਾਉਣਾ ਆ ਫੇ ਕਿੱਥੇ ਕਾਨੂੰਨ ਨਾਮ ਦੀ ਚੀਜ਼ ਰਹਿ ਗਈ ਅਸੀਂ ਉਹਨਾਂ ਚੀਜ਼ਾਂ ਕਰਕੇ ਇੱਥੇ ਆਏ ਜੇ ਤੁਸੀਂ ਮਿਸ਼ਰਾ ਦਾ ਮਿਸ਼ਰਾ ਨਾਮ ਲਿਤਾ ਕੀ ਐਕਸ਼ਨ ਹੋਏਗਾ ਇੱਕ ਜਿਹੜਾ ਤੁਸੀਂ ਮਿਸ਼ਰਾ ਨਾਲ ਲਿਤਾ ਮਿਸ਼ਰਾ ਕੌਣ ਹੈਗਾ ਜੀ ਉਹ ਮਿਸ਼ਰਾ ਰਵਿੰਦਰ ਮਿਸ਼ਰਾ ਜਿਹੜਾ ਉਹ ਕਮੇਟੀ ਮੈਂਬਰ ਹੈ ਜੀ ਅੱਛਾ ਜੀ ਅੱਛਾ ਜਿਹੜੇ ਮੰਦਰ ਦਾ ਕਮੇਟੀ ਮੈਂਬਰ ਹੈ ਉਹ ਕਮੇਟੀ ਦਾ ਪ੍ਰਧਾਨ ਹੈ ਹੁਣ ਕਾਰਵਾਈ ਦੀ ਮੰਗ ਕਿੱਥੇ ਰੱਖੀ ਤੁਸੀਂ ਅਸੀਂ ਇਹੀ ਕਿਹਾ ਕਿ ਜਿਹੜੇ ਉਸ ਜਗ੍ਹਾ ਦੇ ਵਿੱਚ ਕਮੇਟੀ ਦੇ ਮੈਂਬਰ ਨੇ ਉਹਨਾਂ ਤੇ ਜਾਂਚ ਦੌਰਾਨ ਪਤਾ ਲੱਗੇ ਕਿ ਉਹ ਗੱਲ ਕਿੱਥੇ ਖੜੀ ਹੈ ਕਾਰਵਾਈ ਤਾਂ ਕਰਨ ਇੱਕ ਤਾਂ ਕੀ ਕਹਿੰਦੇ ਫਾਇਰ ਵਿਗਡ ਨਾਲ ਵੀ ਗੱਲਬਾਤ ਕੀਤੀ ਉਸ ਦੌਰਾਨ ਕਵਰੇਜ ਲੱਗੇ ਸਾਰੇ ਕਹਿੰਦੇ ਅੱਗ ਦਾ ਕਾਰਨ ਨਹੀਂ ਪਤਾ ਲੱਗਾ ਕਿਨੇ ਲਾਈ ਆ ਕਿੱਦਾਂ ਲੱਗੀ ਆ ਕਾਰਵਾਈ ਕਿੱਦਾਂ ਕਰਦੇ ਉਹਨਾਂ ਨੇ ਜੇ ਤੋਂ ਅੱਗ ਦਾ ਕਾਰਨ ਉੱਥੇ ਇੱਕ ਪ੍ਰੈਸ ਦਾ ਮੀਡੀਆ ਦਾ ਬੰਦਾ ਪਹੁੰਚਿਆ ਹੋਇਆ ਸੀਗਾ ਸ਼ਾਇਦ ਜੇ ਮੈਂ ਦੇਖਿਆ ਨਹੀਂ ਹੈ ਉਹ ਉੱਥੇ ਆ ਗੱਲ ਆਪ ਹੀ ਲੋਕਾਂ ਦੇ ਮੂੰਹ ਚ ਬਾਰੇ ਸੀ ਕਿ ਜੀ ਉੱਪਰ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਜੀ ਇਤੋਂ ਬਿਜਲੀ ਜਿਹੜੀ ਆ ਉਹ ਡਿੱਗ ਗਈ ਇਦਾਂ ਹੋ ਗਿਆ ਉਹ ਕਹਿੰਦੇ ਇਹ ਤਾਂ ਹਾਈ ਟੈਂਸ਼ਨ ਤਾਰਾਂ ਤੇ 25 ਸਾਲਾਂ ਦੀਆਂ ਜਾ ਰਹੀਆਂ ਨੇ ਹੂੰ ਤੇ ਅੱਜ ਛੱਟ ਪੂਜਾ ਦੌਰਾਨ ਕਿਉਂ ਹੋ ਗਿਆ ਸਾਰਾ ਕੁਝ ਤੇ ਇਹ ਦੇਖੋ ਬਦਨੀਤੀ ਚੋ ਵੀ ਬੜਾ ਕੁਝ ਚੱਲ ਰਿਹਾ ਹੈਗਾ ਸਾਨੂੰ ਪਤਾ ਹੈ ਕਿ ਕੋਈ ਨਾ ਕੋਈ ਬੰਦਾ ਇਹਦੇ ਪਿੱਛੇ ਹੈਗਾ ਆ ਅਸੀਂ ਵੀ ਪੁਲਿਸ ਨੂੰ ਸਾ ਵਿੱਚ ਇਨਵੋਲ ਕਰਨਾ ਚਾਹੁੰਦੇ ਆ ਆਪਣੇ ਤੌਰ ਤੇ ਵੀ ਜਾਂਚ ਕੀਤੀ ਹੈ ਸਾਨੂੰ ਪਤਾ ਕਿ ਸ਼ਰਾਰਤ ਹੋਈ ਹੈ ਮਗਰ ਅਸੀਂ ਆਪ ਕਿਉਂਕਿ ਅਸੀਂ ਪੁਲਿਸ ਤੇ ਹੈ ਨਹੀਂ ਅਸੀਂ ਆਪ ਨਹੀਂ ਇਹ ਚੀਜ਼ ਨੂੰ ਡੀਲ ਕਰਨਾ ਚਾਹੁੰਦੇ ਇਹਨਾਂ ਨੂੰ ਥਰੂ ਕਰਾਵਾਂਗੇ ਇਹ ਉਸ ਬੰਦੇ ਨੂੰ ਸਾਹਮਣੇ ਲਿਆਣ ਤਾਂ ਅਸੀਂ ਉਸ ਬੰਦੇ ਦਾ ਜਿਹੜਾ ਪ੍ਰਧਾਨ ਹੈਗਾ ਉਹਦਾ ਨਾਮ ਰੱਖਿਆ ਕਿ ਉਹ ਦੱਸੇ ਕਿਉਂ ਨੇ ਦਾ ਕਿਉਂ ਹੁਣ ਦਿੱਤਾ ਕੀ ਮਨਸ਼ਾ ਸੀ ਕੀ ਉਹਦੀ ਜੇ ਕਾਰਵਾਈ ਨਹੀਂ ਕਰੀ ਪੁਲਿਸ ਤੁਹਾਡੇ ਉੱਲੋਂ ਐਕਸ਼ਨ ਨਹੀਂ ਕਰਾ ਅਸੀਂ ਫਿਰ ਉਹਦੇ ਲਈ ਤਾਂ ਰੌਲਾ ਲਾਵਾਂਗੇ ਕੋਈ ਨਾ ਕੋਈ ਅਸੀਂ ਪ੍ਰੋਗਰਾਮ ਦਵਾਂਗੇ ਅਗਲਾ ਅਸੀਂ ਇਦਾਂ ਤਾਂ ਨਹੀਂ ਚੁੱਪ ਬਹਿਣ ਵਾਲੇ ਅਸੀਂ ਤੇ ਹੁਣ ਮੰਨ ਲਈਆਂ ਕਿ ਪੰਜਾਬ ਨੂੰ ਜੇ ਭਈਆਂ ਵਾਲੀ ਇਸ ਵੇਲੇ ਮਾਰ ਪੈ ਰਹੀ ਹੈ ਤੇ ਜੇ ਭਈਏ ਨਹੀਂ ਦਸਪਲਨ ਹੁੰਦੇ ਭਈਆਂ ਨੂੰ ਨਹੀਂ ਪਰਸ ਰੋਗ ਦੀ ਫਿਰ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ ਜੀ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ ਦੱਸੋ ਜੀ ਦੇਖੋ ਬੀਇੰਗ ਅ ਸੋਹਰਦ ਸਿਟੀਜ਼ਨ ਹਰ ਖਾਸ ਕਰਕੇ ਜਿਹੜਾ ਕੋਈ ਐਕਟਿਵ ਲੀਡਰ ਹੁੰਦਾ ਉਹਦੀ ਰਿਸਪੌਂਸੀਬਿਲਟੀ ਹੁੰਦੀ ਹੈ ਕਿ ਸਮਾ ਰਹਿੰਦੇ ਪਹਿਲੇ ਅਗਰ ਕੋਈ ਤੁਹਾਨੂੰ ਖਦਸ਼ਾ ਹੈ ਤਾਂ ਤੁਸੀਂ ਇਨਫਾਰਮੇਸ਼ਨ ਦੇ ਰੂਪ ਦੇ ਵਿੱਚ ਜਿਹੜੀ ਰਿਸਪੌਂਸੀਬਲ ਪੋਜੀਸ਼ਨ ਤੇ ਕੋਈ ਇਨਸਾਨ ਬੈਠਾ ਉਹਦੇ ਤੱਕ ਅਪਰੋਚ ਕਰਨੀ ਹੂੰ ਉਹ ਆਪਾਂ ਕੁਝ ਦਿਨ ਪਹਿਲਾਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ ਅਵੇਲੇਬਲ ਨਹੀਂ ਸੀ ਤੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜੋ ਵੀ ਸਾਨੂੰ ਅਧਿਕਾਰੀ ਮਿਲੇ ਆਪਾਂ ਰਿਟਰਨ ਚੋਂ ਨਾਲ ਨੂੰ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ ਕਿ ਹਮੇਸ਼ਾ ਦੀ ਤਰ੍ਹਾਂ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਆ ਇਹ ਚੱਲਦਾ ਆ ਰਿਹਾ ਵੀ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਆਇਆ ਛੱਤ ਪੂਜਾ ਦੇ ਉੱਤੇ ਹੂੰ ਖਾਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇਖਿਆ ਗਿਆ ਨਾ ਇੱਕ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਐ ਲੱਗਦਾ ਰਿਹਾ ਕਿ ਜਿਵੇਂ ਨਾ ਪਲੈਨਿੰਗ ਦੇ ਤਹਿਤ ਇੱਕ ਸੱਭਿਆਚਾਰ ਨੂੰ ਸੱਟ ਮਾਰਨ ਦੇ ਲਈ ਸਾਰੇ ਪ੍ਰੋਗਰਾਮ ਲਿਖੇ ਜਾ ਰਹੇ ਸੀ ਤੇ ਇਸ ਵਾਰ ਵੀ ਸਾਨੂੰ ਐ ਲੱਗਦਾ ਸੀ ਕਿ ਜਿਹੜੀ ਮਢੀਰੀਆ ਹੁੱਲੜਵਾਜੀ ਕਰੇਗੀ ਕੋਈ ਪ੍ਰੋਬਲਮ ਆਏਗੀ ਇਸ ਕਰਕੇ ਪਹਿਲਾਂ ਐਡਵਾਂਸ ਜਿੱਥੇ ਇੰਟੀਮੇਸ਼ਨ ਦਿੱਤਾ ਗਿਆ ਉਹਦੇ باوجود ਇੱਕ ਐਡਾ ਵੱਡਾ ਹਾਦਸਾ ਜਿਹਨੂੰ ਪਤਾ ਨਹੀਂ ਕਿਉਂ ਸ਼ਾਇਦ ਪ੍ਰਸ਼ਾਸਨ ਉਹ ਮਹਿਸੂਸ ਨਹੀਂ ਕਰ ਪਾ ਰਿਹਾ ਤੁਸੀਂ ਇਮੇਜਿਨ ਕਰੋ ਵੀ ਐਡਾ ਵੱਡਾ ਤੇਲ ਦਾ ਉਹ ਡੰਪਿਆ ਵੀ ਰੱਬ ਨਾ ਕਰੇ ਉੱਥੇ ਕੋਈ ਅਨਸੁਖਾਵੀ ਘਟਨਾ ਹੋ ਜਾਂਦੀ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਪੂਰਾ ਜਲੰਧਰ ਸ਼ਹਿਰ ਖਾਕ ਹੋ ਸਕਦਾ ਹੈ ਐਡਾ ਵੱਡਾ ਬਲਾਸਟ ਹੋ ਸਕਦਾ ਹੈ ਹੂੰ ਉੱਥੇ ਥੋੜਾ ਬਹੁਤ ਨਹੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਤੇਲ ਆ ਉਹ ਸਟੋਰ ਹੁੰਦਾ ਉੱਥੋਂ ਸਪਲਾਈ ਹੁੰਦਾ ਤੇ ਜੇ ਮੰਨ ਲਓ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀ ਉਥੇ ਟੈਰਾਂ ਨੂੰ ਅੱਗ ਲੱਗੀ ਆ ਉਹ ਕਿਸੇ ਹੋਰ ਕਾਰਨ ਵੀ ਲੱਗੀ ਆ ਤੇ ਫੇਰ ਵੀ ਪੁਲਿਸ ਐਫ ਆਈ ਆਰ ਕਰੇ ਐਫ ਆਈ ਆਰ ਦਾ ਮਤਲਬ ਕੀ ਹੁੰਦਾ ਇੱਕ ਕੰਪਲੇਂਟ ਆ ਜਿਹਦੇ ਉੱਤੇ ਬਾਅਦ ਚ ਉਹਨਾਂ ਨੇ ਇਨਫੋਰਮੇਸ਼ਨ ਹੀ ਤਾਂ ਦੇਣੀ ਹੁੰਦੀ ਕੱਢ ਕੇ ਵੀ ਐਕਚੁਅਲ ਸੱਚ ਕੀ ਆ ਉਹਦੇ ਤੇ ਕਾਰਵਾਈ ਕਰਨ ਜੇ ਬੰਦੇ ਕਸੂਰਵਾਰ ਆ ਤੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣ ਜੇ ਉਹਨਾਂ ਬੰਦਿਆਂ ਦਾ ਨਹੀਂ ਕਸੂਰ ਤਾਂ ਤਾਂ ਹੀ ਐਫ ਆਈ ਆਰ ਚ ਕਲੀਅਰ ਹੋ ਜਾਏਗਾ ਜਦੋਂ ਉਹ ਕੋਈ ਰਿਸਰਚ ਕਰਨਗੇ ਕੋਈ ਐਕਟੀਵਿਟੀ ਕਰੇ ਤੇ ਸਹੀ ਪੁਲਿਸ ਪੁਲਿਸ ਨੇ ਕੀ ਕੀਤਾ ਪ੍ਰਸ਼ਾਸਨ ਨੇ ਕੀ ਕੀਤਾ ਜੇ ਐਡਵਾਂਸ ਚ ਕੰਪਲੀਟ ਦੇਣ ਤੋਂ ਬਾਵਜੂਦ ਐਡਾ ਵੱਡਾ ਕਾਂਡ ਹੋ ਸਕਦਾ ਵੀ ਉੱਥੇ ਇੰਨੀ ਹਜੇ ਤੱਕ ਵੀ ਉੱਥੇ ਤੁਸੀਂ ਜਾ ਕੇ ਦੇਖੋ ਵੀ ਧੂਆ ਧੁਖਦਾ ਪਿਆ 48 ਘੰਟੇ ਤੋਂ ਮੇਰੇ ਖਿਆਲ ਚ ਜ਼ਿਆਦਾ ਹੋ ਗਿਆ ਸਮਾਂ 48 ਘੰਟੇ ਤੋਂ ਬਾਅਦ ਚ ਵੀ ਆਕਰ ਉਹਦੇ ਫਾਇਰ ਬਰਗੇਡ ਦੇ ਵੀ ਉੱਥੇ ਪਹੁੰਚ ਜਾਣ ਦੇ ਬਾਵਜੂਦ ਹਜੇ ਤੱਕ ਅੱਗ ਉੱਥੇ ਧੁਕਦੀ ਪਈ ਆ ਤੇ ਕੋਈ ਵੱਡੀ ਘਟਨਾ ਹੋ ਜਾਂਦੀ ਫੇਰ ਕਿਹਦੀ ਮਾਨੂਮਾਸੀ ਕਹਿਣਾ ਸੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧਰਨਾ ਲਾਵਾਂਗੇ ਨਾ ਕਰਵਾਈ ਹੋਈ ਇਦਾਂ ਜੇ ਉਹਨਾਂ ਦੇ ਉੱਤੇ ਕਾਰਵਾਈ ਹੋ ਉਹ ਕਹਿਣਗੇ ਸਾਡੇ ਝੂਠਾ ਪਰਚਾ ਹੋਇਆ ਗਲਤ ਪਰਚਾ ਉਹ ਵੀ ਉਹ ਵੀ ਧਰਨੇ ਲਾਣਗੇ ਲੋਕ ਖੱਜਲ ਹੋਣਗੇ ਨਾ ਧਰਨਿਆਂ ਦੇ ਵਿੱਚ ਚੱਕਰ ਇਹ ਹੈਗਾ ਜੀ ਪਹਿਲੀ ਤਾਂ ਗੱਲ ਹੈ ਪਹਿਲੀ ਰਿਸਪੌਂਸਿਬਿਲਟੀ ਪ੍ਰਸ਼ਾਸਨ ਦੀ ਹੂੰ ਉਹ ਇਹ ਸਮਾਂ ਕਦੇ ਆਉਣ ਹੀ ਨਾ ਦੇਵੇ ਤੇ ਸਿੱਖਾਂ ਨੂੰ ਕੋਈ ਵੀ ਮਜਬੂਰਨ ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਦੇ ਆ ਲੋਕ ਮਜਬੂਰ ਹੋ ਕੇ ਕੋਈ ਪ੍ਰੋਟੈਸਟ ਦਾ ਨਾ ਪ੍ਰਦਰਸ਼ਨ ਕਰਦੇ ਆ ਜਦੋਂ ਉਹਨਾਂ ਨੂੰ ਲੱਗਦਾ ਪਈ ਅਸੀਂ ਬਾਰ-ਬਾਰ ਬਾਰ-ਬਾਰ ਪ੍ਰਸ਼ਾਸਨ ਦੇ ਘੇੜੇ ਮਾਰ ਰਹੇ ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ ਫਿਰ ਲੋਕਾਂ ਕੋਲ ਆਖਰੀ ਰਾਸਤਾ ਕੀ ਬਚਦਾ ਕਿ ਜੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਜਿਨ੍ਹਾਂ ਦੀ ਬਣਦੀ ਸੀ ਤੇ ਫਿਰ ਲੋਕ ਆ ਆਪਣੇ ਹੱਥਾਂ 'ਚ ਕੁਛ ਤੇ ਕਰਨਗੇ ਨਾ ਆਪਣੇ ਬੱਚਿਆਂ ਨੂੰ ਬਚਾਉਣ ਲਈ ਮੈਨੂੰ ਦਿਖ ਰਿਹਾ ਮੇਰੇ ਘਰ ਮੰਨ ਲਓ ਅੱਗ ਦੀ ਲਪੇਟ ਦੇ ਵਿੱਚ ਆਉਣ ਵਾਲਾ ਤੇ ਮੈਂ ਆਪਣੀ ਬੱਚਿਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਤੇ ਕਰੂੰਗਾ ਨਾ ਤੇ ਇਕੱਲੇ ਮੇਰੇ ਬੱਚਿਆਂ ਦੀ ਗੱਲ ਨਹੀਂ ਆ ਸਾਰਾ ਸ਼ਹਿਰ ਸਾਡਾ ਆ ਸਾਡੇ ਭੈਣ ਭਰਾ ਇੱਥੇ ਵੱਸਦੇ ਆ ਸਾਡੇ ਤੁਸੀਂ ਵੀ ਤਾਂ ਸਾਰੇ ਇਸ ਸ਼ਹਿਰ ਦੇ ਵਸਨੀਕ ਹੋ ਜਿੰਨੀ ਸਰਦਾਰਦੀ ਜਾਂ ਟੈਨਸ਼ਨ ਸਾਨੂੰ ਆ ਉੰਨੀ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਐ ਇਹ ਕੋਈ ਮਸਲਾ ਕਿਸੇ ਇੱਕ ਕੌਮ ਦਾ ਧਰਮ ਦਾ ਜਾਤ ਦਾ ਤੇ ਹੈ ਹੀ ਨਹੀਂ ਹੂੰ ਹੁਣ ਜੇ ਉੱਥੇ ਅੱਗ ਲੱਗ ਜਾਂਦੀ ਉਹ ਅੱਗ ਨੇ ਕਿਸੇ ਨੂੰ ਪੁੱਛ ਕੇ ਲੱਗਣੀ ਵੀ ਤੂੰ ਭਈਆਂ ਦਾ ਬੱਚਾ ਐ ਵੀ ਤੂੰ ਸਿੱਖਾਂ ਦਾ ਐ ਆ ਤੂੰ ਹਿੰਦੂਆਂ ਦਾ ਤੂੰ ਮੁਸਲਮਾਨਾਂ ਦਾ ਸੜਕੇ ਸਵਾ ਤੇ ਸਾਰੇ ਹੋ ਜਾਣੇ ਸੀ ਨਾ ਉੱਥੇ ਨਹੀਂ ਤੁਸੀਂ ਕਹਿ ਰਹੇ ਕਿ ਜਿਹੜਾ ਮੀਡੀਆ ਮੇਰੇ ਤੁਹਾਡੇ ਸਾਰੇ ਭਰਾਵਾਂ ਅੱਗੇ ਵੀ ਮੈਂ ਬੇਨਤੀ ਕਰਦਾ ਵੀ ਜਿਹੜੀ ਉਹ ਅੱਗ ਵਾਲੀ ਘਟਨਾ ਸੀ ਉਹਨੂੰ ਕਮ ਸੇ ਕਮ ਲੋਕਾਂ ਤੱਕ ਵਾਇਰਲ ਤੇ ਕਰੋ ਲੋਕਾਂ ਨੂੰ ਪਤਾ ਲੱਗੇ ਕਿੱਡਾ ਵੱਡਾ ਕਾਂਡ ਹੋਣੋਂ ਬਚਾਇਆ ਹੂੰ ਸਾਨੂੰ ਇਹ ਲੱਗਦਾ ਜਿਹੜਾ ਸਾਡਾ ਖਦਸ਼ਾ ਆ ਹੁਣ ਵੀ ਵੀ ਉਹ ਜਾਣਬੁੱਝ ਕੇ ਕੀਤਾ ਗਿਆ ਕਿਉਂਕਿ ਜਦੋਂ ਅਸੀਂ ਜਿਹੜਾ ਬੰਦਿਆਂ ਦੇ ਉੱਥੇ ਟਾਇਰਾਂ ਨੂੰ ਅੱਗ ਲੱਗੀ ਜਿਹੜੇ ਟਾਇਰਾਂ ਦਾ ਕੰਮ ਕਰਦੇ ਉਹਨਾਂ ਨੂੰ ਪੁੱਛੋ ਕਹਿੰਦੇ ਟਾਇਰ ਨੂੰ ਅੱਗ ਇੰਨੀ ਛੇਤੀ ਨਹੀਂ ਪੈਂਦੀ ਤੁਸੀਂ ਉਹਦੇ ਲਾਗੇ ਤੀਨੀ ਲੈ ਕੇ ਵੀ ਖੜ੍ਹ ਜਾਓ ਟਾਇਰ ਛੇਤੀ ਕੀਤੇ ਅੱਗ ਨਹੀਂ ਫੜਦਾ ਇਹਦਾ ਮਤਲਬ ਟਾਇਰਾਂ ਨੂੰ ਅੱਗ ਕਿਸੇ ਨੇ ਪ੍ਰੀ ਪਲਾਨਿੰਗ ਤਰੀਕੇ ਦੇ ਨਾਲ ਲਾਈ ਹੈ ਤੇ ਇਹ ਪ੍ਰਸ਼ਾਸਨ ਕਰੇ ਜਾਂਚ ਉਸ ਚੀਜ਼ ਦੀ ਵੀ ਟਾਇਰਾਂ ਨੂੰ ਅੱਗ ਕਿੱਦਾਂ ਲੱਗੀ ਹੈ ਇਹੀ ਤਾਂ ਸਾਡੀ ਮੰਗ ਆ ਕਿ ਐਡਾ ਵੱਟਾ ਕੰਮ ਹੋ ਗਿਆ ਪ੍ਰਸ਼ਾਸਨ ਉੱਤੇ ਚੁੱਪ ਬੈਠਾ ਕੁਝ ਪਹਿਲਾਂ ਵੀ ਅੱਗ ਲੱਗੀ ਸੀ ਕੁਝ ਸਮਾਂ ਪਹਿਲਾਂ ਉਦੋਂ ਵੀ ਨਹੀਂ ਟ੍ਰੇਸ ਹੋਈ ਬੰਦੀ ਇਸ ਵਾਰ ਲੱਗਦਾ ਹੋਣਗੇ ਕਾਰਨ ਤੇ ਇਹੀ ਹੁੰਦਾ ਨਾ ਜਦੋਂ ਤੁਸੀਂ ਇੱਕ ਵਾਰ ਕਿਸੇ ਘਟਨਾ ਨੂੰ ਇਗਨੋਰ ਕਰਦੇ ਹੋ ਇਟ ਮੀਨਸ ਤੁਸੀਂ ਉਸ ਤੋਂ ਵੱਡੀ ਘਟਨਾ ਦੀ ਵੇਟ ਕਰਦੇ ਪਏ ਜੇ ਤੁਸੀਂ ਛੋਟੀ ਨੂੰ ਕੰਟਰੋਲ ਨਹੀਂ ਕੀਤਾ ਇਹਦਾ ਮਤਲਬ ਸਿੱਧਾ-ਸਿੱਧਾ ਵੀ ਤੁਸੀਂ ਚਾਹੁੰਦੇ ਪਏ ਕਿ ਤੋਂ ਕੋਈ ਬਹੁਤ ਵੱਟਾ ਗੱਲ ਕੋਈ ਬਣ ਜਾਵੇ ਫਿਰ ਅਸੀਂ ਦੇਖਾਂਗੇ ਹੂੰ ਕਿ ਪ੍ਰਸ਼ਾਸਨ ਨੂੰ ਨਹੀਂ ਚਾਹੁੰਦਾ ਆ ਕਿ ਹੁਣ ਇਸ ਤੋਂ ਅਗਾਂਹ ਕੋਈ ਵੱਡੀ ਘਟਨਾ ਆਵੇ ਤੇ ਫਿਰ ਜਾਗਣ ਮੁਨਿੰਦਰ ਮਿਲੇ ਜੁਆਇੰਟ ਕਮਿਸ਼ਨਰ ਨੂੰ ਕੀ ਉਹਨਾਂ ਨੇ ਸ਼ਵਾਸ਼ਨ ਤੁਹਾਨੂੰ ਦਿੱਤਾ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ ਪਿਛਲੀ ਵਿਸ਼ਵਾਸ ਤੇ ਦੇਖੋ ਜਦੋਂ ਪ੍ਰਸ਼ਾਸਨ ਕੋਲ ਉਹਨੇ ਹਰ ਵਾਰੀ ਦਿਵਾ ਦਿੰਦੇ ਹੈ ਜਾ ਕੇ ਨੈਗਲੀਜੈਂਸ مشਵਾ ਉਹਨਾਂ ਨੇ ਇਹ ਤਾਂ ਕਹਿਣਾ ਨਹੀਂ ਕਿ ਭਾਈ ਲਿਆਓ ਜੀ ਰਿਪੋਰਟ ਤੇ ਅਸੀਂ ਕੁਝ ਨਹੀਂ ਕਰਨਾ ਪ੍ਰਸ਼ਾਸਨ ਨੇ ਹਰ ਵਾਰੀ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ ਕਰ ਦਾਂਗੇ ਪਰ ਸਾਡਾ ਸਵਾਲ ਇਹ ਹੈ ਯਾਰ ਤੁਸੀਂ ਵੀ ਐਡਾ ਹੀ ਕੈਮਰੇ ਲੈ ਕੇ ਉਹਨਾਂ ਕੋਲ ਜਾਓ ਵੀ ਜਦੋਂ ਪਹਿਲਾਂ ਤੁਹਾਨੂੰ ਕੰਪਲੀਟ ਕੀਤੀ ਤੇ ਤੁਸੀਂ ਕੀ ਕਾਰਵਾਈ ਕੀਤੀ ਮਤਲਬ ਢਿੱਲੀ ਕਾਰਕੁਨਾਰੀ ਦੇਖਦੇ ਹੋ ਪ੍ਰਸ਼ਾਸਨ ਦੀ ਇਹ ਸਵਾਲ ਪ੍ਰਸ਼ਾਸਨ ਨੂੰ ਕਰੋ ਜਾ ਕੇ ਜੱਟ ਕਰਨੇ ਬਣਦੇ ਆ ਸਾਡੇ ਹਿਸਾਬ ਦੇ ਨਾਲ ਢਿੱਲੀ ਆ ਤਾਂ ਹੀ ਦੂਜੀ ਵਾਰੀ ਹੋਣਾ ਪਿਆ ਗਿਆ ਜੇ ਟਾਈਟ ਹੁੰਦੀ ਤਾਂ ਸ਼ਾਇਦ ਦੂਜੀ ਵਾਰੀ ਹੋਣਾ ਹੀ ਨਾ ਪੈਂਦਾ ਅਗਦਾ ਕਾਰਨ ਕੀ ਤੁਸੀਂ ਜੀ ਛੱਪੂਜਾ ਸਾਨੂੰ ਲੱਗਦਾ ਕਿ ਛੱਪੂਜਾ ਦੇ ਦੌਰਾਨ ਦੇਖੋ ਸਾਰੇ ਬੰਦੇ ਚੰਗੇ ਨਹੀਂ ਹੁੰਦੇ ਸਾਰੇ ਮਾੜੇ ਨਹੀਂ ਹੁੰਦੇ ਮਕਸਦ ਕੀ ਹੈ ਕਿ ਜਿਹੜੇ ਸ਼ਰਾਰਤੀ ਅੰਸਰ ਆ ਜਿਨ੍ਹਾਂ ਤੇ ਮਾਨਸਿਕਤਾ ਦੇ ਵਿੱਚ ਧੁਰਨ ਤੇ ਨਹੀਂ ਗੱਲ ਪਈ ਕਿ ਕਿਤੇ ਪੰਜਾਬ ਸੁੱਖ ਦਾ ਸਾਹ ਨਾ ਲੈ ਜਾਵੇ ਉਹ ਪੰਜਾਬ ਦੇ ਇੱਥੇ ਬਹੁਤ ਵਧੀਆ ਵਸਰੇ ਮਾਹੌਲ ਦੇ ਵਿੱਚ ਖਲਬਲੀ ਪੈਦਾ ਕਰਨਾ ਚਾਹੁੰਦੇ ਉਹਨਾਂ ਲੋਕਾਂ ਨੇ ਸ਼ਰਾਰਤ ਦੇ ਨਾਲ ਇੱਕ ਪਲੈਨਿੰਗ ਕੀਤੀ ਸੀ ਅੱਜ ਵੈਸੇ ਵੀ ਪਈਆਂ ਤੇ ਪੰਜਾਬੀਆਂ ਦਾ ਸਿੱਖਾਂ ਦਾ ਖਾਸ ਕਰਕੇ ਜਿਹੜਾ ਹੈਗਾ ਤੁਬ ਮਸਲਾ ਭਖਿਆ ਹੋਇਆ ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਇਦਾਂ ਦਾ ਟੂਲ ਬਣਾਉਣਾ ਚਾਹੁੰਦੇ ਆ ਵੀ ਜਿਹਦੇ ਨਾਲ ਕਲੈਸ਼ ਵਧੇ ਪੰਜਾਬ ਦਾ ਮਾਹੌਲ ਖਰਾਬ ਹੋ ਗਏ ਸ੍ਰੀ ਪ੍ਰਧਾਨ ਜੀ ਪਿਛਲੀ